ਨਾਨਕ ਸਿੰਘ ਜੀ ਦਾ ਲਿਖਿਆ ਹੋਇਆ ਨਾਵਲ-ਗਗਨ ਦਮਾਮਾ ਬਾਜਿਆ, ਭਾਗ 30ਵਾਂ। ਚੰਨ ਚੜ੍ਹੇ ਕਾਹਨੂੰ ਕਦੀ ਲੁਕੇ ਰਹਿੰਦੇ ਨੇ। ਬਸਤੀ ਦਾ ਹਰ ਤੀਵੀਂ ਮਰਦ ਜਾਣ ਚੁੱਕਾ ਸੀ ਕਿ ਰਾਮ ਸਿੰਘ ਬਰਪਾਲੀਏ ਦਾ ਉਹੀ ਮੁੰਡਾ, ਜਿਹੜਾ ਕਈ ਸਾਲ ਪਹਿਲਾਂ ਬਸਤੀ ਵਿੱਚੋਂ ਨਿਕਲ ਗਿਆ ਸੀ, ਮੁਨਸ਼ੀ ਬਿਸ਼ਨ ਦਾਸ ਦੀ ਕੁੜੀ ਨਾਲ ਉਸ ਦੀ ਕੁੜਮਾਈ ਹੋਈ ਹੈ। ਨਾਲੇ ਕਿ ਮੁੰਡਾ ਮਿਲਟਰੀ ਵਿੱਚ ਭਰਤੀ ਹੋ ਗਿਆ ਹੈ। ਇਸ ਪ੍ਰਸੰਗ ਨੂੰ ਲੈ ਕੇ ਇਤਨੇ ਸਾਲਾਂ ਬਾਅਦ ਇੱਕ ਵਾਰੀ ਫਿਰ ਬਸਤੀ ਵਿੱਚ ਮੋਤੀ ਦੀ ਚਰਚਾ ਚੱਲ ਪਈ। ਨਿਰਾ ਚਰਚਾ ਹੀ ਨਹੀਂ, ਕਈ ਪ੍ਰਕਾਰ ਦੀਆਂ ਆਲੋਚਨਾ ਵੀ। ਕੋਈ ਕਹਿੰਦਾ ਚੰਗਾ ਹੋਇਆ, ਕੋਈ ਕਹਿੰਦਾ ਬੁਰਾ ਹੋਇਆ, ਪਰ ਚੰਗਾ ਕਹਿਣ ਵਾਲੇ ਥੋੜ੍ਹੇ ਤੇ ਬੁਰਾ ਕਹਿਣ ਵਾਲੇ ਬਹੁਤੇ ਸਨ। ਸਭ ਤੋਂ ਵੱਧ ਕੇ ਜਿਹੜੀ ਗੱਲ ਬਸਤੀ ਵਾਲਿਆਂ ਨੂੰ ਬੁਰੀ ਲੱਗੀ, ਉਹ ਸੀ ਕਿ ਇੱਕ ਹਿੰਦੂ ਲੜਕੀ ਦਾ ਸਿੱਖ ਮੁੰਡੇ ਨਾਲ ਮੰਗਿਆ ਜਾਣਾ। ਖ਼ਾਸ ਕਰਕੇ ਸੁਆਣੀਆਂ ਤਾਂ ਇਸ ਮਾਮਲੇ ਨੂੰ ਹੋਰ ਵੀ ਲੈ ਉੱਡੀਆਂ। "ਵੇਖੋ ਨੀ, ਚੰਗੀ ਭਲੀ ਦੀ ਮੱਤ ਮਾਰੀ ਗਈ। ਭਲਾ ਹਿੰਦੂ ਮੁੰਡਿਆਂ ਦਾ ਕਿਤੇ ਕਾਲ ਪੈ ਗਿਆ ਸੀ ਜਹਾਨ ਵਿੱਚ?" ਇਸ ਨਾਲ ਮਿਲਦੀ-ਜੁਲਦੀ ਕੰਨਾ-ਕੁਰਕੀ ਸਿੱਖ ਤੀਵੀਆਂ ਵਿੱਚ ਵੀ ਹੋ ਰਹੀ ਸੀ। ਅਖੇ, "ਸਿਆਣਾ ਕਾਂ ਰੂੜੀ ਉੱਤੇ ਹੀ ਡਿੱਗਦਾ ਏ। ਅੱਜ ਜੇ ਜਿਉਂਦਾ ਹੁੰਦਾ ਰਾਮ ਸਿਉਂ ਬਰਪਾਲੀਆ, ਤਾਂ ਹੋਣ ਦਿੰਦਾ ਇਹ ਸਾਕ?" ਏਦੂੰ ਛੁੱਟ ਕੇ ਕੁਝ ਐਸੇ ਵੀ ਸਨ ਜਿਨ੍ਹਾਂ ਨੂੰ ਸਿੱਖ-ਹਿੰਦੂ ਦੇ ਮੇਲ ਉੱਤੇ ਤਾਂ ਕੋਈ ਇਤਰਾਜ਼ ਨਹੀਂ ਸੀ, ਪਰ ਕਿਉਂਕਿ ਮੋਤੀ ਦੀਆਂ ਨਲਾਇਕੀਆਂ ਅਜੇ ਤੀਕ ਵੀ ਉਹਨਾਂ ਨੂੰ ਵਿਸਰੀਆਂ ਨਹੀਂ ਸਨ, ਜਿਸ ਕਰਕੇ ਉਹ ਕਹਿੰਦੇ, "ਨਾਂ ਨੂੰ ਬਣਿਆ ਫਿਰਦਾ ਏ ਵੱਡਾ ਕਾਹਨੂੰ ਕੋ, ਤੇ ਧੀ ਨੂੰ ਡੋਬ ਦਿੱਤਾ ਸੂ ਡੂੰਘੇ ਪਾਣੀਆਂ ਵਿੱਚ।" ਜਦੋਂ ਕਦੀ ਕੋਈ ਸਿਆਣੀ ਸੱਤਿਆ ਨੂੰ ਪੁੱਛਦੀ ਕਿ ਵਿਆਹ ਕਦੋਂ ਦਾ ਦੇਣਾ ਏ, ਤਾਂ ਸੱਤਿਆ ਚਿੰਤਾਤੁਰ ਜਿਹਾ ਜਵਾਬ ਦਿੰਦੀ, "ਵੇਖੋ, ਜੋ ਰੱਬ ਨੂੰ ਭਾਵੇ। ਹਲੇ ਤਾਂ ਪਰਲੋ ਝੁੱਲੀ ਹੋਈ ਐ ਲੜਾਈ ਦੀ। ਨਾ ਜਾਣੀਏ ਕਿਸ ਦੀਆਂ ਵਧੀਆਂ ਤੇ ਕਿਸ ਦੀਆਂ ਘਟੀਆਂ ਨੇ।" ਹਾਈ ਸਕੂਲ ਦੀ ਪੜ੍ਹਾਈ ਖ਼ਤਮ ਕਰਨ ਤੋਂ ਬਾਅਦ ਵਿਦਿਆਰਥਣਾਂ ਦੇ ਸੀਨੇ ਤੋਂ ਇੱਕ ਬਹੁਤ ਭਾਰੀ ਬੋਝ ਉਤਰ ਜਾਇਆ ਕਰਦਾ ਹੈ। ਜਿੱਥੇ ਉਹ ਆਪਣੇ ਆਪ ਨੂੰ ਹਲਕਾ-ਫੁਲਕਾ ਮਹਿਸੂਸ ਕਰਨ ਲੱਗਦੇ ਨੇ, ਉੱਥੇ ਕਈਆਂ ਨਵੇਂ ਓਪਰੇ ਵਿਚਾਰਾਂ ਵਿੱਚ ਉਹਨਾਂ ਦਾ ਦਿਲ-ਦਿਮਾਗ਼ ਉਲਝਿਆ ਰਹਿਣ ਲੱਗਦਾ ਹੈ, ਜਿਸ ਕਰਕੇ ਜਿਸ ਕਿਸੇ ਨੇ ਕਾਲਜ ਜੁਆਇਨ ਕਰਨਾ ਹੁੰਦਾ ਹੈ, ਉਹਨਾਂ ਨੂੰ ਉਸ ਨਵੀਂ ਨਵੇਲੀ ਦੁਨੀਆ ਦੇ ਸੁਪਨੇ ਆਉਣ ਲੱਗ ਪੈਂਦੇ ਨੇ। ਪਰ ਜਿਨ੍ਹਾਂ ਦੀ ਪੜ੍ਹਾਈ ਦਾ ਇੱਥੇ ਹੀ ਅੰਤ ਹੋ ਗਿਆ ਹੋਵੇ, ਉਸ ਦੇ ਸੋਚਣ ਲਈ ਮੁੱਖ ਤੌਰ 'ਤੇ ਦੋ ਹੀ ਵਿਸ਼ੇ ਰਹਿ ਜਾਂਦੇ ਨੇ: ਕੰਮ-ਰੁਜ਼ਗਾਰ ਜਾਂ ਵਿਆਹ-ਸ਼ਾਦੀ। ਰਾਣੋ ਵੀ ਇਸ ਮੁਹਿੰਮ ਨੂੰ ਫ਼ਤਿਹ ਕਰ ਚੁੱਕੀ ਹੈ। ਜਿਉਂ ਹੀ ਇਸ ਮਗਜ਼ਪੱਚੀ ਤੋਂ ਉਸ ਦਾ ਛੁਟਕਾਰਾ ਹੋਇਆ ਕਿ ਆਪਣਾ ਆਪ ਉਸ ਨੂੰ ਵਿਹਲਾ-ਵਿਹਲਾ, ਖਾਲੀ-ਖਾਲੀ ਜਾਪਣ ਲੱਗਾ। ਉਹ ਹੁਣ ਕਿਹੜੇ ਪਾਸੇ ਆਪਣੇ ਰੁਝਾਵੇਂ ਨੂੰ ਝੋਕੇ, ਜਦਕਿ ਘਰ ਵਿੱਚ ਉਸ ਲਈ ਕੋਈ ਐਸਾ ਕੰਮ ਵੀ ਤਾਂ ਨਹੀਂ ਸੀ, ਜਿਹੜੀ ਵਿਹਲੀ ਰਹਿਣ 'ਤੇ ਉਸ ਦਾ ਦਿਲ ਮੱਲੋ-ਮੱਲੀ ਮੋਤੀ ਦੀ ਚਿੰਤਾ ਵਿੱਚ ਡੁੱਬ ਜਾਂਦਾ ਸੀ। ਛੇਕੜ ਉਸ ਨੂੰ ਆਪਣੇ ਲਈ ਲੱਭ ਹੀ ਪਿਆ ਇੱਕ ਉਸਾਰੂ ਕਿਸਮ ਦਾ ਰੁਝਾਵਾਂ। ਇਹ ਸੀ ਮੋਰਚਿਆਂ ਉੱਤੇ ਲੜ ਰਹੇ ਜਵਾਨਾਂ ਲਈ ਉਣਾਈ-ਸਿਲਾਈ ਦਾ ਕੰਮ। ਪਰ ਇਸ ਰੁਝਾਵੇਂ ਵਿੱਚ ਰੁੱਝ ਕੇ ਵੀ ਤਾਂ ਮੋਤੀ ਦੀ ਯਾਦ, ਖ਼ਾਸ ਕਰਕੇ ਮੋਤੀ ਦੀ ਚਿੱਠੀ ਨਾ ਆਉਣ ਦੀ ਪਰੇਸ਼ਾਨੀ ਤੋਂ ਉਹ ਆਪਣੇ ਆਪ ਨੂੰ ਛੁਡਾ ਨਹੀਂ ਸਕੀ। ਅੱਜ ਸੰਡੇ ਐਡੀਸ਼ਨ ਦਾ ਪਰਚਾ ਰਾਣੋ ਦੇ ਹੱਥ ਵਿੱਚ ਸੀ ਤੇ ਹਫ਼ਤੇ ਭਰ ਦੀ ਲੜਾਈ ਦੇ ਸਮਾਚਾਰ ਪੜ੍ਹਨ ਵਿੱਚ ਰੁੱਝੀ ਹੋਈ ਸੀ। ਅਸਾਮ ਦੀਆਂ ਸਰਹੱਦਾਂ ਉੱਤੇ ਪਾਕੀ ਸੈਨਾ ਵੱਲੋਂ ਗੋਲਾਬਾਰੀ। ਜੰਮੂ ਦੇ ਖੇਤਰ ਵਿੱਚ ਪਾਕਿਸਤਾਨ ਵੱਲੋਂ ਲਗਾਤਾਰ ਉਗਲਾਵਾਂ। ਭਾਰਤੀ ਸਰਹੱਦਾਂ ਉੱਤੇ ਦੁਸ਼ਮਣ ਨੇ ਫਿਰ ਗੜਬੜ ਸ਼ੁਰੂ ਕਰ ਦਿੱਤੀ। ਕਾਰਗਿਲ ਦੀ ਇੱਕ ਚੌਕੀ ਉੱਤੇ ਪਾਕਿਸਤਾਨੀ ਹਮਲਾ। ਮੂੰਹ ਧਿਆਨ ਪੜ੍ਹੀ ਜਾ ਰਹੀ ਸੀ ਰਾਣੋ, ਪਰ ਇੰਜ ਜਿਵੇਂ ਅਲੂਣੀ ਸਿੱਲ ਛਿੱਟ ਰਹੀ ਹੋਵੇ। ਜੋ ਕੁਝ ਜਾਣਨ ਦੀ ਤਮੰਨਾ ਨਾਲ ਉਸ ਨੇ ਸੰਡੇ ਐਡੀਸ਼ਨ ਪੜ੍ਹਨਾ ਸ਼ੁਰੂ ਕੀਤਾ ਸੀ, ਕਿਤੇ ਵੀ ਉਸ ਬਾਰੇ ਕੋਈ ਗੱਲ ਉਸ ਦੀ ਦ੍ਰਿਸ਼ਟੀਗੋਚਰ ਨਹੀਂ ਸੀ ਹੋ ਰਹੀ। ਖ਼ਬਰਾਂ ਤੋਂ ਬਾਅਦ ਆਰਟੀਕਲ, ਉਸ ਤੋਂ ਬਾਅਦ ਛੋਟੇ-ਛੋਟੇ ਆਰਟੀਕਲ, ਨੋਟ ਤੇ ਨੋਟਾਂ ਤੋਂ ਬਾਅਦ ਲੜਾਈ ਦੇ ਹਾਲਾਤ ਉੱਤੇ ਤਬਸਰਾ ਇਤਿਆਦਿ। ਕਿਸੇ ਲੇਖ ਨੂੰ ਪੜ੍ਹਦੀ ਹੋਈ, ਕਿਸੇ ਨੂੰ ਅੱਧ ਪੜ੍ਹਿਆ ਛੱਡਦੀ ਹੋਈ ਤੇ ਕਿਸੇ ਨੂੰ ਬਿਨ ਪੜ੍ਹਿਆਂ ਹੀ ਛੱਡਦੀ ਹੋਈ ਰਾਣੋ ਬੜੀ ਬੇਚੈਨੀ ਤੇ ਉਤੇਜਨਾ ਨਾਲ ਅਗਲੇ ਤੋਂ ਅਗਲੇ ਮੈਟਰ ਨੂੰ ਵਾਚਦੀ ਚਲੀ ਜਾ ਰਹੀ ਸੀ ਕਿ ਇੱਕ ਸਿਰਲੇਖ ਉੱਤੇ ਉਸ ਦੀ ਨਜ਼ਰ ਜਾ ਪਈ। ਜੰਮੂ-ਕਸ਼ਮੀਰ ਮੋਰਚੇ ਦਾ ਹੀਰੋ, ਹਵਲਦਾਰ ਮੋਤੀ ਸਿੰਘ। ਜਿਵੇਂ ਜਨਮਾਂ-ਜਨਮਾਂਤਰ ਦੀ ਭਾਲ ਤੋਂ ਬਾਅਦ ਕਿਸੇ ਨੂੰ ਮੁਰਾਦ ਮਿਲ ਗਈ ਹੋਵੇ, ਰਾਣੋ ਇਸ ਲੇਖ ਦੀ ਇੱਕ ਸਤਰ ਨੂੰ, ਇੱਕ-ਇੱਕ ਸ਼ਬਦ ਨੂੰ ਪੜ੍ਹ ਨਹੀਂ, ਬਲਕਿ ਅੰਮ੍ਰਿਤ ਦੇ ਘੁੱਟ ਸਮਝ ਕੇ ਪੀ ਜਾ ਰਹੀ ਸੀ। ਐਂਟੀ ਟੈਂਕ ਦੇ ਹਵਲਦਾਰ ਮੋਤੀ ਸਿੰਘ ਨੇ ਜੰਮੂ-ਕਸ਼ਮੀਰ ਖੇਤਰ ਵਿੱਚ ਕਈਆਂ ਮੋਰਚਿਆਂ ਉੱਤੇ ਜਵਾਂਮਰਦੀ ਅਤੇ ਆਪਣੀ ਨਿਸ਼ਾਨੇਬਾਜ਼ੀ ਦਾ ਨਵਾਂ ਰਿਕਾਰਡ ਕਾਇਮ ਕੀਤਾ, ਜਿਸ ਬਦਲੇ ਉਸ ਦੇ ਰੈਂਕ ਹਵਲਦਾਰੀ ਤੋਂ ਵਧਾ ਕੇ ਲੈਫਟੀਨੈਂਟ ਕਰ ਦਿੱਤਾ ਗਿਆ। ਪੜ੍ਹਦੀ-ਪੜ੍ਹਦੀ ਰਾਣੋ ਬੁੜ੍ਹਕ ਕੇ ਹੀ ਤਾਂ ਉੱਠੀ। ਇੱਕ ਵਾਰਤਾ ਦੀ ਖੁਸ਼ੀ ਵਿੱਚ ਇਤਨੀ ਉਤੇਜਿਤ ਕਿ ਉਸਦਾ ਸਾਹ ਨਾਲ ਸਾਹ ਰਲਣਾ ਮੁਸ਼ਕਲ ਹੈ। ਉਸ ਨੇ ਅੱਗੇ ਪੜ੍ਹਨਾ ਸ਼ੁਰੂ ਕੀਤਾ। ਮੋਤੀ ਸਿੰਘ ਜ਼ਿਲ੍ਹਾ ਗੁਰਦਾਸਪੁਰ ਦਾ ਨਿਵਾਸੀ ਹੈ। ਉਮਰ ਦੇ ਪੱਖੋਂ ਮਾਮੂਲੀ ਸਿਪਾਹੀ ਹੀ ਲੱਗਦਾ ਹੈ, ਪਰ ਜਿਸ ਵੀਰਤਾ ਨਾਲ ਉਸ ਨੇ ਉੱਪਰੋਂ-ਥੱਲੀ ਕਈਆਂ ਮੋਰਚਿਆਂ ਵਿੱਚ ਲੜਦਿਆਂ ਹੋਇਆਂ ਪਾਕਿਸਤਾਨੀ ਟੈਂਕਾਂ ਦਾ ਕਚੂੰਬਰ ਕੱਢਿਆ, ਇਹ ਕਿਸੇ ਤੋਂ ਘੱਟ ਨਹੀਂ ਸੀ। ਉਸ ਦੀ ਅਚੂਕ ਨਿਸ਼ਾਨੇਬਾਜ਼ੀ ਬਾਰੇ ਕਿਹਾ ਜਾਂਦਾ ਹੈ ਕਿ ਸੂਰਜ ਭਾਵੇਂ ਇੱਧਰੋਂ ਦਾ ਉੱਧਰ ਚੜ੍ਹ ਆਵੇ, ਪਰ ਉਸ ਦੀ ਤੋਪ ਦਾ ਨਿਸ਼ਾਨਾ ਕਦੇ ਨਹੀਂ ਉੱਕਦਾ। ਇਹੋ ਵਜ੍ਹਾ ਹੈ ਕਿ ਸਾਰੇ ਰੈਜੀਮੈਂਟ ਵਿੱਚ ਹੀ ਨਹੀਂ, ਬਲਕਿ ਸਾਰੇ ਜੰਮੂ-ਕਸ਼ਮੀਰ ਖੇਤਰ ਉਹ ਮੋਤੀ ਸਿੰਘ ਨਿਸ਼ਾਨੇਬਾਜ਼ ਕਹਿ ਕੇ ਮਸ਼ਹੂਰ ਹੋ ਗਿਆ ਹੈ। ਅੱਜ-ਕੱਲ੍ਹ ਮੋਤੀ ਸਿੰਘ ਝੰਬ ਖੇਤਰ ਦੇ ਮੋਰਚੇ 'ਤੇ ਹੈ। ਝੰਬ ਖੇਤਰ ਦੇ ਮੋਰਚੇ 'ਤੇ ਪਹਿਲੀ ਸਫਲਤਾ ਦੇ ਬਾਅਦ ਦੂਜੀ ਉਹਦੇ ਵੀ ਵੱਡੀ ਸਫਲਤਾ ਦੀ ਧਿਆਸ ਵਿੱਚ ਰਾਣੋ ਅਖ਼ਬਾਰ ਨੂੰ ਇੱਕ ਪਾਸੇ ਰੱਖ ਕੇ ਆਪਣੀ ਉਸੇ ਲਿਖਣ-ਪੜ੍ਹਨ ਵਾਲੀ ਨੁੱਕਰ ਵਿੱਚ ਜਾ ਪਹੁੰਚੀ ਤੇ ਇਹ ਸੋਚਦੀ ਹੋਈ ਕਿ ਜਿਹੜਾ ਆਦਮੀ ਆਪਣੀ ਰੈਜੀਮੈਂਟ ਛੱਡ ਕੇ ਸਾਰੇ ਖੇਤਰ ਵਿੱਚ ਐਡਾ ਮਸ਼ਹੂਰ ਹੋ ਚੁੱਕਾ ਹੈ ਕਿ ਨਾਮੁਕੰਮਲ ਸਰਨਾਮੇ ਵਾਲੀ ਚਿੱਠੀ ਉਸ ਨੂੰ ਨਹੀਂ ਪਹੁੰਚੇਗੀ। ਧੰਨਵਾਦ।